ਇਹ ਤਸਵੀਰਾਂ ਭਗਤ ਸਧਨਾ ਜੀ ਦੀ ਮਸੀਤ ਦੀਆਂ ਨੇ। ਦੱਸਿਆ ਜਾਂਦਾ ਕਿ ਭਗਤ ਸਧਨਾ ਜੀ ਦਾ ਉੱਤਰ ਭਾਰਤ ਦੇ ਵਿੱਚ ਇੱਕੋ ਇੱਕ ਸਥਾਨ ਮਿਲਦਾ ਹੈ, ਜੋ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸਥਿਤ ਹੈ। ਭਗਤ ਸਧਨਾ ਜੀ ਦਾ ਰਾਗ ਬਿਲਾਵਲ ਵਿੱਚ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਨਾ ਅੱਠ ਸੌ ਬਵੰਜਾ ਤੇ ਅੰਕਿਤ ਹੈ। ਭਗਤ ਸਧਨਾ ਜੀ ਨੂੰ ਸਧਨਾ ਕਸਾਈ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਕਸਾਈ ਤੋਂ ਭਗਤ ਬਣਨ ਦਾ ਸਫ਼ਰ ਤੁਹਾਨੂੰ ਦੱਸਦੇ ਹਾਂ। ਮੁੱਢਲੇ ਸਮੇਂ 'ਚ ਭਗਤ ਸਧਨਾ ਪਿਤਾ ਪੁਰਖੀ ਧੰਦਾ ਕਸਾਈ ਦਾ ਕੰਮ ਕਰਦੇ ਸੀ। ਉਹਨਾਂ ਦੇ ਜੀਵਨ ਨੇ ਕਿਸ ਤਰ੍ਹਾਂ ਮੋੜਾ ਖਾਧਾ, ਇਸ ਨਾਲ ਇੱਕ ਘਟਨਾ ਸੰਤ ਮਸਕੀਨ ਜੀ ਬਿਆਨ ਕਰਦੇ ਨੇ। ਕਹਿੰਦੇ ਨੇ ਕਿ ਇੱਕ ਦਿਨ ਉੱਥੋਂ ਦੇ ਰਾਜੇ ਦੇ ਘਰ ਬੇਵਕਤ ਮਹਿਮਾਨ ਆ ਗਏ। ਰਾਜੇ ਨੇ ਆਪਣੇ ਅਹਿਲਕਾਰਾਂ ਨੂੰ ਸਧਨਾ ਕੋਲ ਇੱਕ ਦੋ ਸੇਰ ਮਾਸ ਲੈਣ ਲਈ ਭੇਜਿਆ। ਦੁਕਾਨ ਬੰਦ ਹੋ ਚੁੱਕੀ ਸੀ। ਰਾਜੇ ਦੇ ਅਹਿਲਕਾਰ ਸਧਨਾ ਕੋਲ ਗਏ ਤੇ ਰਾਜੇ ਦਾ ਹੁਕਮ ਸੁਣਾਇਆ। ਨਾ ਨਹੀਂ ਸੀ ਕੀਤੀ ਜਾ ਸਕਦੀ, ਰਾਜੇ ਦਾ ਹੁਕਮ ਸੀ। ਸੋਚਿਆ ਕਿ ਪੂਰਾ ਬੱਕਰਾ ਝਟਕਾਇਆ ਤਾਂ ਬਾਕੀ ਦਾ ਮਾਸ ਸਵੇਰ ਤੱਕ ਖਰਾਬ ਹੋ ਜਾਏਗਾ। ਸੋਚਿਆ ਕਿ ਬੱਕਰੇ ਦੀ ਇੱਕ ਟੰਗ ਵੱਢ ਦਿੰਦਾ ਹਾਂ। ਜਦ ਛੁਰਾ ਲੈ ਕੇ ਬੱਕਰੇ ਕੋਲ ਗਏ ਤਾਂ ਮਨ ਵਿੱਚ ਉਸਦੇ ਦਰਦ, ਉਸਦੀ ਤੜਫ ਦਾ ਖਿਆਲ ਆ ਗਿਆ, ਜੋ ਸਾਰੀ ਰਾਤ ਬੱਕਰੇ ਨੇ ਝੱਲਣਾ ਸੀ। ਆਪਣੇ ਪੇਸ਼ੇ ਬਾਰੇ ਵੀ ਸੋਚਿਆ, ਇਹ ਦਰਦ ਉਹ ਕਿੰਨੀ ਵਾਰ ਤੇ ਕਿੰਨੇ ਜਾਨਵਰਾਂ ਨੂੰ ਹਰ ਰੋਜ਼ ਦਿੰਦੇ ਨੇ। ਹੱਥੋਂ ਛੁਰਾ ਡਿੱਗ ਪਿਆ। ਫੈਸਲਾ ਕਰ ਲਿਆ ਕਿ ਅੱਜ ਤੋਂ ਬਾਅਦ ਮੈਂ ਇਹ ਗੁਨਾਹ ਨਹੀਂ ਕਰਨਾ। ਅਹਿਲਕਾਰਾਂ ਨੂੰ ਕਹਿ ਦਿੱਤਾ, ਅੱਜ ਤੋਂ ਮੈਂ ਕਸਾਈ ਦਾ ਪੇਸ਼ਾ ਛੱਡ ਦਿੱਤਾ, ਮੈਂ ਬੱਕਰੇ ਨਹੀਂ ਵੱਢਿਆ ਕਰਾਂਗਾ। ਅੱਜ ਤੋਂ ਮੈਂ ਆਪਣੇ ਕੀਤੇ ਪਾਪਾਂ ਤੇ ਗੁਨਾਹਾਂ ਨੂੰ ਛੱਡਣਾ ਹੈ। ਅਹਿਲਕਾਰ ਵੀ ਨੇਕ ਸੀ, ਉਹਨਾਂ ਦੇ ਦਰਦ ਨੂੰ ਸਮਝ ਗਏ। ਉਹ ਦਿਨ ਉਹਨਾਂ ਦੇ ਪੇਸ਼ੇ ਦਾ ਆਖਰੀ ਦਿਨ ਸੀ। ਉਸ ਤੋਂ ਬਾਅਦ ਉਹਨਾਂ ਨੇ ਅਜਿਹੀ ਸ਼ਿੱਦਤ ਨਾਲ ਭਗਤੀ ਕੀਤੀ, ਰੱਬ ਨਾਲ ਇੱਕਮਿੱਕ ਹੋ ਗਏ। ਬਾਣੀ ਉਚਾਰਨ ਕੀਤੀ, ਕਈ ਦੋਹੇ ਲਿਖੇ। ਉਹਨਾਂ ਦੇ ਪੰਜਾਬ, ਰਾਜਸਥਾਨ ਅਤੇ ਯੂਪੀ 'ਚ ਬਾਣੀ ਦੇ ਪ੍ਰਚਾਰ ਲਈ ਘੁੰਮਣ ਫਿਰਨ ਦੇ ਸੰਕੇਤ ਮਿਲਦੇ ਨੇ ਤੇ ਉਹਨਾਂ ਦੇ ਵਿੱਚੋਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਇੱਕ ਹੈ, ਜਿੱਥੇ ਭਗਤ ਸਧਨਾ ਜੀ ਦੇ ਵੱਲੋਂ ਆਖਰੀ ਸਮਾਂ ਜਾਣਕਾਰੀ ਮੁਤਾਬਕ ਬਿਤਾਇਆ ਗਿਆ। The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਚੁੱਕਿਆ। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜੇ ਹਾਂ, ਜਿੱਥੇ ਇੱਕ ਇਤਿਹਾਸਕ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਭਗਤ ਸਧਨਾ ਜੀ ਦੀ ਜਿਹੜੀ ਆ ਇਹ ਉਹਨਾਂ ਦਾ ਜੇ ਕਹਿ ਲਿਆ ਜਾਵੇ, ਕਿਹਾ ਜਾਂਦਾ ਕਿ ਆਖਰੀ ਸਮੇਂ ਦੇ ਵਿੱਚ ਭਗਤ ਸਧਨਾ ਜੀ ਜਿਹੜੇ ਇਸ ਜਗ੍ਹਾ ਦੇ ਉੱਤੇ ਰਹੇ ਨੇ। ਭਗਤ ਸਧਨਾ ਜੀ ਕੌਣ ਸੀ ਤੇ ਉਹਨਾਂ ਦਾ ਸਿੱਖ ਇਤਿਹਾਸ ਦੇ ਨਾਲ ਕੀ ਸੰਬੰਧ ਹੈ? ਤੇ ਦੱਸਿਆ ਜਾਂਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੇ ਭਗਤਾਂ ਤੇ ਸੂਫੀਆਂ ਦੀ ਜਿਹੜੀ ਉਹ ਬਾਣੀ ਦਰਜ ਹੈ, ਤਾਂ ਉਹਨਾਂ ਦੇ ਵਿੱਚ ਇੱਕ ਸ਼ਬਦ ਜਿਹੜਾ ਭਗਤ ਸਧਨਾ ਜੀ ਦਾ ਵੀ ਜਿਹੜਾ ਉਹ ਮੌਜੂਦ ਹੈਗਾ।
ਤਾਂ ਭਗਤ ਸਧਨਾ ਜੀ ਨੂੰ ਜਿਹੜਾ ਕਿਹਾ ਜਾਂਦਾ ਕਿ ਉਹ ਕਸਾਈ ਤੋਂ ਭਗਤ ਬਣੇ ਸੀ, ਭਗਤ ਤੋਂ ਜਿਹੜਾ ਕਸਾਈ ਤੋਂ ਭਗਤ ਤੱਕ ਦਾ ਜਿਹੜਾ ਸਫ਼ਰ ਹੈ ਉਸ ਉਹ ਜਾਣਦੇ ਹਾਂ। ਸਾਡੇ ਨਾਲ ਅਮਰਵੀਰ ਸਿੰਘ ਚੀਮਾ, ਜੋ ਕਿ ਉੱਘੇ ਪੰਜਾਬੀ ਲੇਖਕ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ। ਚੀਮਾ ਸਾਹਿਬ, ਕੀ ਸਫ਼ਰ ਹੈਗਾ ਤੇ ਕੀ ਉਹਨਾਂ ਦੀ ਭੂਮਿਕਾ ਹੈਗੀ ਆ ਸਿੱਖ ਇਤਿਹਾਸ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਕਿਹਾ ਜਾਂਦਾ ਕਿ ਇੱਕੋ ਇੱਕ ਸ਼ਬਦ ਜਿਹੜਾ ਹੈ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੀ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ।
ਬਿਲਕੁਲ ਜੀ, ਇਹ ਜਿਹੜੀ ਬਹੁਤ ਹੀ ਪੁਰਾਣੀ ਇਮਾਰਤ ਹੈ, ਇਹ ਸਰਹੰਦ ਸ਼ਹਿਰ ਤੋਂ, ਪੁਰਾਣੀ ਸਰਹੰਦ ਜਿਹਨੂੰ ਕਹਿੰਦੇ ਆ ਆਪਾਂ, ਤੇ ਮੰਡੀ ਗੋਬਿੰਦਗੜ੍ਹ ਨੂੰ ਰੋਡ ਜਾਂਦੀ ਹੈ ਇਹ ਲਿੰਕ ਰੋਡ, ਉਸ 'ਤੇ ਰੇਲਵੇ ਲਾਈਨ ਦੇ ਨਾਲ ਸਥਿਤ ਹੈ ਇਹ ਜਿਹੜੀ ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ। ਇਹ ਮਸੀਤ ਹੈ ਬਹੁਤ ਪੁਰਾਣੀ। ਤੇ ਸਧਨਾ ਜਦੋਂ ਅਸੀਂ ਸ- ਜਿੱਦਾਂ ਕਿਹਾ ਜਾਂਦਾ ਹੈ ਕਿ ਸਧਨਾ ਕਸਾਈ ਹੁੰਦਾ ਸੀ ਇੱਥੇ ਬਹੁਤ ਪਹਿਲੇ ਸਮਿਆਂ ਦੇ ਵਿੱਚ, ਤੇ ਹਾਂਜੀ ਹਾਂ, ਤੇ ਉਹ ਫਿਰ ਸਮਾਂ ਵਰਤਣ ਨਾਲ ਆਪਣਾ ਕਾਰੋਬਾਰ ਕਰਦਾ ਸੀਗਾ।
ਪੁਰਾਣੇ ਸਮੇਂ।
ਜਿੱਦਾਂ ਉਹਦੇ ਤੇ ਫਿਰ ਕੋਈ ਉਹਨੂੰ ਸਮਰੱਥ ਬਖਸ਼ੀ ਪਰਮਾਤਮਾ ਨੇ ਕਿਸੇ ਤਰੀਕੇ ਨਾਲ, ਤੇ ਅੱਜ ਦੀ ਜਿਹੜੀ ਸਮੇਂ 'ਚ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀ ਬਾਣੀ ਦੇ ਇੱਕ ਸ਼ਬਦ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਫਿਰ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਭਗਤ ਸਧਨਾ ਕਰਕੇ ਯਾਦ ਕੀਤਾ ਜਾਂਦਾ ਹੈ। ਇੱਕ ਸ਼ਬਦ ਨੇ ਦੇਖੋ ਇਹਨਾਂ ਦੀ ਮਤਲਬ ਜ਼ਿੰਦਗੀ ਬਦਲ ਕੇ ਰੱਖਤੀ, ਇੱਕ ਕਸਾਈ ਤੋਂ ਭਗਤ ਬਣ ਗਏ। ਤੇ ਹੁਣ ਇਹਨਾਂ ਦਾ ਇਹ ਬਹੁਤ ਸੋਹਣੀ ਇਮਾਰਤ ਬਣਾਤੀ ਪੁਰਾਤਨ ਵਿਭਾਗ ਨੇ। ਇਹਦਾ ਸਾਰਾ ਜਿਹੜੀ ਆ ਦਿੱਖ, ਪਹਿਲਾਂ ਇਹ ਕਾਫੀ ਖਸਤਾ ਹਾਲਤ ਸੀਗੀ ਤੇ ਹੁਣ ਪਿਛਲੇ ਇੱਕ ਡੇਢ ਸਾਲ ਤੋਂ ਇਹ ਤਿਆਰ ਹੈ। ਦੁਬਾਰਾ ਇਹਨੂੰ ਉਹੀ ਪੁਰਾਤਨ ਦਿੱਖ ਦੇ ਕੇ, ਤੇ ਹਜੇ ਉਹ ਮਤਲਬ ਜਿੰਦਾ ਇਹਨਾਂ ਨੇ ਖੋਲ੍ਹਿਆ ਨਹੀਂ, ਲੋਕ ਲੱਗਿਆ ਹੋਇਆ। ਸੋ ਇਹੀ ਇਹ ਪੁਰਾਤਨ ਵਿਭਾਗ, ਪੰਜਾਬ ਸਰਕਾਰ ਦਾ ਜਿਹੜਾ ਪੁਰਾਤਨ ਵਿਭਾਗ ਹੈ, ਉਹ ਇਹਨੇ ਉਹਨੇ ਇਹਦੀ ਸਾਰੀ ਮੇਨਟੇਨੈਂਸ ਜਿਹੜੀ ਆ, ਮੁਰੰਮਤ ਦਾ ਕੰਮ ਇਹਦੀ ਮ, ਕਰਵਾਇਆ ਜੀ।
ਹੁਣ ਇਹ ਸਰਕਾਰ ਦੇ ਅੰਡਰ ਤੇ ਦੱਸਿਆ ਜਾਂਦਾ ਕਹਿੰਦੇ ਕਿ ਇੱਕੋ ਇੱਕ ਸਥਾਨ ਜਿਹੜਾ ਉਹ ਭਾਰਤ ਦੇ ਵਿੱਚ ਮਿਲਦਾ ਹੈ ਭਗਤ ਸਧਨਾ ਹੋਣਾਂ ਦਾ, ਤੇ ਸ਼ਾਇਦ ਬਹੁਤ ਸਾਰੇ ਲੋਕ ਤਾਂ ਜਾਣਦੇ ਵੀ ਨਹੀਂ ਹੋਣਗੇ ਭਗਤ ਸਧਨਾ ਹੋਣਾਂ ਦਾ ਵੀ ਇੱਕੋ ਇੱਕ ਸਥਾਨ ਹੈ, ਕਹਿੰਦੇ ਉਹ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਹੈ।
ਹਾਂਜੀ, ਬਸ ਅਸੀਂ ਇੱਥੋਂ ਜਿੱਦਾਂ ਇੱਥੋਂ ਤੋਂ ਹੀ ਜੰਪਲ ਹੋਣ ਦੇ ਨਾਤੇ ਕਹਿ ਲਓ ਵੀ ਜਿੱਦਾਂ ਬਜ਼ੁਰਗਾਂ ਤੋਂ ਸੁਣਦੇ ਆਏ ਆ ਹਨਾ, ਵੀ ਉਦੋਂ ਤਾਂ ਇਹ ਜਦੋਂ ਅਸੀਂ ਛੋਟੇ ਸੀਗੇ ਬਹੁਤ ਇੱਕ ਖੋਲਾਨੁਮਾ ਹੋ ਗਈ ਸੀ ਇਮਾਰਤ, ਇੱਥੇ ਬੱਚੇ ਖੇਡਦੇ ਖੁੱਡਦੇ ਰਹਿੰਦੇ ਸੀਗੇ, ਅਸੀਂ ਵੀ ਖੇਡਦੇ ਹੀ ਰਹੇ ਹਾਂ। ਫਿਰ ਇਹ ਤਾਂ ਹੁਣ ਪਿਛਲੇ ਥੋੜ੍ਹੇ ਕੁਝ ਕੁ ਸਾਲਾਂ ਤੋਂ ਇਹਦੀ ਦਿੱਖ ਨੂੰ ਬਰਕਰਾਰ ਕੀਤਾ ਗਿਆ ਹੈ। ਜਿੱਦਾਂ ਹੁਣ ਸਮਾਂ ਪੈਣ ਨਾਲ ਫਿਰ ਇਹ ਇਤਿਹਾਸ ਨਿਕਲੇ, ਜਾਣਕਾਰੀਆਂ, ਜਾਗਰੂਕਤੀ ਆਈ ਲੋਕਾਂ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਜਗ੍ਹਾ ਦਾ ਹੁਣ ਪਤਾ ਲੱਗਿਆ ਵੀ ਇਹ ਭਗਤ ਸਧਨਾ ਉਹਨਾਂ ਦੀ ਉਹਨਾਂ ਦੀ ਮਸੀਤ ਹੈ, ਮਸੀਤ ਕਰਕੇ ਕਿਹਾ ਜਾਂਦਾ ਜੀ ਇਹਨੂੰ।
ਤਾਂ ਇਹ ਦੱਸਿਆ ਜਾਂਦਾ ਕਿ ਭਗਤ ਸਧਨਾ ਹੋਣੀ ਜਿਨ੍ਹਾਂ ਦਾ ਇੱਕੋ ਇੱਕ ਜਿਹੜਾ ਸ਼ਬਦ ਦੱਸਿਆ ਜਾ ਰਿਹਾ ਕਿ ਉਹ ਉਹਨਾਂ ਦੇ ਵੱਲੋਂ ਲਿਖਿਆ ਗਿਆ ਇੱਕੋ ਰਚਨਾ ਜਿਹੜੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦੂਜੇ ਪਾਸੇ ਦਿਖਾ ਰਹੇ ਹਾਂ। ਤਾਂ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ ਕਿ ਇਤਿਹਾਸਿਕ ਇਹ ਸਥਾਨ ਆ, ਭਗਤ ਸਧਨਾ ਉਹਨਾਂ ਦਾ ਇੱਕੋ ਇੱਕ ਸਥਾਨ ਜਿਹੜਾ ਉਹ ਕਿਤੇ ਮਿਲਦਾ ਹੈ। ਤੇ ਜਾਣਕਾਰੀ ਮੁਤਾਬਕ ਜਿਹੜਾ ਉਹਨਾਂ ਦਾ ਜਨਮ ਜਿਹੜਾ ਉਹ ਉਹ ਪਾਕਿਸਤਾਨ ਦੇ ਪਿੰਡ ਸੇਹਵਾਂ 'ਚ ਜਿਹੜਾ ਉਹ ਮੰਨਿਆ ਜਾਂਦਾ, ਤੇ ਪੰਜਾਬ ਦੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਦੇ ਵਿੱਚ ਇਹ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਗਿਆ ਸੀ। ਤੇ ਇਹ ਉਹ ਸਥਾਨ ਹੈ, ਇਹ ਉਹਨਾਂ ਦਾ ਮਕਬਰਾ ਜਾਂ ਕਹਿ ਲਿਆ ਜਾਵੇ ਕਿ ਆਖਰੀ ਜਿਹੜਾ ਸਮਾਂ ਜਿੱਥੇ ਬਿਤਾਇਆ ਤਾਂ ਭਗਤ ਸਧਨਾ ਹੋਣਾਂ ਨੇ, ਉਹ ਇਹ ਜਗ੍ਹਾ, ਉਹ ਮਸੀਤ ਇਹ ਹੈਗੀ ਆ।
ਤਾਂ ਭਗਤ ਸਧਨਾ ਹੋਣੀ ਉੱਤਰ ਭਾਰਤ ਦੇ ਜਿਹੜੇ ਆ ਮੁਸਲਿਮ ਸੰਤ ਕਵੀ ਹੋਏ ਨੇ ਤੇ ਪੰਦਰਾਂ ਭਗਤਾਂ ਤੇ ਸੂਫੀਆਂ ਦੇ ਵਿੱਚੋਂ ਇੱਕ ਭਗਤ ਸੀ ਜਿਨ੍ਹਾਂ ਦਾ ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਹਨਾਂ ਦਾ ਇੱਕ ਸ਼ਬਦ ਆਉਂਦਾ ਹੈ, ਜਿਸ ਦੀ ਤਸਵੀਰ ਵੀ ਅਸੀਂ ਬਾਰ-ਬਾਰ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਤਾਂ ਦੱਸਿਆ ਜਾਂਦਾ ਕਿ ਸਧਨਾ ਜੀ ਦਾ ਜਿਹੜਾ ਇਹ ਰਚਨਾ ਜਿਹੜੀ ਹੋਰ ਕੋਈ ਵੀ ਜਿਹੜੀ ਉਹ ਨਹੀਂ ਮਿਲਦੀ ਤੇ ਸਿਰਫ ਇੱਕੋ ਰਚਨਾ ਇਹ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਜਾਣਕਾਰੀ ਮੁਤਾਬਕ ਇਹ ਵੀ ਕਿਹਾ ਜਾਂਦਾ ਕਿ ਸਧਨਾ ਜੀ ਜਿਹੜੇ ਆ ਉਹ ਉਹ ਪਹਿਲਾਂ ਕਸਾਈ ਹੁੰਦੇ ਸੀ, ਕਸਾਈ ਹੁੰਦੇ ਸੀ ਤੇ ਮੁਸ- ਜਿਹੜਾ ਮੁਸਲਮਾਨ ਸੰਤ ਕਵੀ ਜਿਹੜਾ ਉਹਨਾਂ ਨੂੰ ਕਿਹਾ ਜਾਂਦਾ ਹੈ। ਤੇ ਗਿਆਰਾਂ ਸੌ ਅੱਸੀਵੇਂ ਦੇ ਜਿਹੜੇ ਆ ਦਹਾਕਿਆਂ ਦੇ ਵਿੱਚ ਭਗਤ ਸਧਨਾ ਜੀ ਦਾ ਜਿਹੜਾ ਉਹ ਜਨਮ ਹੁੰਦਾ ਹੈ ਸੂਬਾ ਸਿੰਧ ਪਾਕਿਸਤਾਨ ਦੇ ਵਿੱਚ, ਤੇ ਉਹਨਾਂ ਦਾ ਸ਼ਬਦ ਜਿਹੜਾ ਬਿਲਾਵਲ ਰਾਗ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੇ ਉਹਨਾਂ ਦਾ ਇਹ ਮਸੀਤ ਕਹਿ ਲਓ ਜਾਂ ਉਹ ਆਖਰੀ ਸਮੇਂ ਜਿੱਥੇ ਉਹਨਾਂ ਨੇ ਬਿਤਾਇਆ, ਜਿੱਥੇ ਉਹ ਇਸ ਦੁਨੀਆ ਨੂੰ ਅਲਵਿਦਾ ਆਖੇ ਸੀ, ਤਾਂ ਉਹ ਇਹ ਜਗ੍ਹਾ ਜਿਸ ਦੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।